ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਆਪਣੀ ਕਮੀਜ਼ ਦੀ ਸਟਿਚਿੰਗ ਕਰਾਂਗੇ। ਆ ਦੇਖੋ ਜੀ, ਆਪਣਾ ਨੈਕ ਰੈਡੀ ਕੀਤਾ ਹੋਇਆ, ਇਸ ਦਾ ਸੈਂਟਰ ਕਰਕੇ ਆਪਾਂ ਇਸ ਤਰ੍ਹਾਂ ਉੱਪਰ ਧਰ ਲੈਣਾ ਗਾ। ਉੱਪਰ ਧਰਨ ਤੋਂ ਬਾਅਦ ਜੀ ਆਪਾਂ ਇਸ ਦੇ ਉੱਪਰ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਹੈਗੀ। ਨੈਕ ਆਪਾਂ ਰੈਡੀ ਕੀਤਾ ਗਾ, ਇਹ ਪੇਪਰ ਪੇਸਟਿੰਗ ਦੀ ਹੈਲਪ ਦੇ ਨਾਲ ਰੈਡੀ ਕੀਤਾ ਨੈਕ। ਇਸ ਤਰ੍ਹਾਂ ਜੀ ਇਸ ਉੱਪਰ ਆਪਾਂ ਲਗਾ ਲੈਣੀ ਹੈਗੀ ਸਿਲਾਈ। ਆਪਾਂ ਜੀ ਸਿੰਪਲ ਪ੍ਰਿੰਟਡ ਸੂਟ ਤੇ ਲੈਸ ਦਾ ਡਿਜ਼ਾਈਨ ਕੀਤਾ ਅੱਜ, ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗੇ ਵੀ ਕਿੱਦਾਂ ਆਪਾਂ ਇਸ ਉੱਪਰ ਲੈਸ ਦਾ ਵਰਕ ਕੀਤਾ ਹੈਗਾ। ਨੈਕ ਵੀ ਰੈਡੀ ਕੀਤਾ, ਬਾਹਾਂ ਵੀ ਰੈਡੀ ਕੀਤੀਆਂ ਨੇ ਆਪਾਂ ਇਸ ਦੀਆਂ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਨੈਕ ਰੈਡੀ ਕਰ ਲੈਣਾ ਗਾ। ਹੌਲੀ ਹੌਲੀ ਜੀ ਆਪਾਂ ਸਿਲਾਈ ਲਗਾ ਲੈਣੀ ਹੈਗੀ ਇਸ ਤਰ੍ਹਾਂ। ਜਿੱਥੋਂ ਆਪਾਂ ਸਿਲਾਈ ਮੋੜਨੀ ਹੈਗੀ ਉੱਥੋਂ ਆਪਾਂ ਚੱਕ ਕੇ ਸੂਈ ਮੋੜਨੀ ਹੈ ਤਾਂ ਕਿ ਜਿਹੜੀ ਆਪਣੀ ਗਲੇ ਦੀ ਸ਼ੇਪ ਆ ਗਈ ਉਹ ਪੂਰੀ ਵਧੀਆ ਬਣੇ। ਹਾਂਜੀ ਜੀ, ਇਸ ਤਰ੍ਹਾਂ ਜੀ ਨੈਕ ਤੇ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਐਕਸਟਰਾ ਕੱਪੜੇ ਦੀ ਕਰ ਦੇਣੀ ਹੈਗੀ ਕਟਿੰਗ। ਆਪਾਂ ਸਿਲਾਈ ਦੇ ਕੋਲੋਂ ਨਹੀਂ ਕਟਿੰਗ ਕਰਨੀ ਹੈਗੀ, ਅੱਧਾ ਅੱਧਾ ਇੰਚ ਛੱਡ ਕੇ ਕਰਨੀ ਹੈਗੀ। ਇੱਥੋਂ ਬੜੇ ਧਿਆਨ ਨਾਲ ਕਰਨੀ ਹੈ ਜੀ ਆਪਾਂ ਕਟਿੰਗ, ਨਹੀਂ ਆਪਣਾ ਕੱਪੜਾ ਬਾਹਰਲੇ ਪਾਸੇ ਨੂੰ ਸਿਲਾਈ ਨਿਕਲ ਜੂਗੀ। ਹਾਂਜੀ ਜੀ, ਹੁਣ ਆਪਾਂ ਛੋਟੇ ਛੋਟੇ ਕੱਟ ਲਗਾ ਲੈਣੇ ਨੇ। ਇਸ ਦੇ ਨਾਲ ਕੀ ਹੁੰਦਾ, ਗਲਾ ਸਫਾਈ ਦੇ ਨਾਲ ਸਿੱਧਾ ਹੋ ਜਾਂਦਾ, ਗਲੇ ਵਿੱਚ ਬਹੁਤ ਹੀ ਵਧੀਆ ਫਿਨਿਸ਼ਿੰਗ ਆ ਜਾਂਦੀ ਆ, ਬਹੁਤ ਹੀ ਚੰਗੇ ਤਰੀਕੇ 'ਚ ਸਿੱਧਾ ਹੋ ਜਾਂਦਾ। ਦੇਖੋ ਜੀ, ਆਪਾਂ ਗਲੇ ਨੂੰ ਸਿੱਧਾ ਕਰ ਲਿਆ, ਪ੍ਰੈਸ ਦੀ ਹੈਲਪ ਨਾਲ ਕੀਤਾ ਆਪਾਂ। ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਜੀ ਇਹਦਾ ਅੱਧਾ ਕਰਕੇ, ਅੱਧ ਕਰਕੇ, ਸੈਂਟਰ ਕਰਕੇ ਫੋਲਡ ਕਰ ਲੈਣਾ, ਡਬਲ ਫੋਲਡ ਕਰ ਲੈਣਾ ਕਮੀਜ਼ ਨੂੰ। ਡਬਲ ਫੋਲਡ ਕਰਕੇ ਜਿਹੜਾ ਆਪਾਂ ਸ਼ੇਪ 'ਚ ਲੈਸ ਲਾਉਣੀ ਹੈਗੀ ਉਹ ਵਾਲਾ ਆਪਾਂ ਚੌਕ ਦੀ ਹੈਲਪ ਦੇ ਨਾਲ ਮਾਰਕ ਡਿਜ਼ਾਈਨ ਬਣਾ ਲੈਣਾ, ਮਾਰਕ ਕਰ ਲੈਣਾ ਗਾ ਇੱਦਾਂ। ਆ ਦੇਖੋ ਜੀ, ਇੱਦਾਂ ਆਪਾਂ ਕਰ ਲਿਆ। ਹੁਣ ਆਪਾਂ ਇਹਨੂੰ ਦੁਬਾਰਾ ਇਸ ਤਰ੍ਹਾਂ ਫਿਰ ਫੋਲਡ ਕਰ ਲੈਣਾ। ਇਸ ਦੇ ਨਾਲ ਕੀ ਹੋਊ, ਜਿਹੜਾ ਆਪਾਂ ਡਿਜ਼ਾਈਨ ਬਣਾਇਆ ਗਾ ਉਹ ਦੂਸਰੇ ਪਾਸੇ ਵੀ ਉਸੇ ਤਰ੍ਹਾਂ ਹੀ ਬਣ ਜੂਗਾ। ਇਸ ਤਰ੍ਹਾਂ ਜੀ ਫੋਲਡ ਕਰ ਲੈਣਾ, ਬਿਲਕੁਲ ਵੀ ਵਾਧ ਘਾਟ ਨਹੀਂ ਹੋਣੀ ਚਾਹੀਦੀ। ਸਾਰੇ ਆਪਾਂ ਗਲੇ ਨੂੰ ਆਪਸ ਵਿੱਚ ਮਿਲਾ ਕੇ ਕਰਨਾ ਗਾ, ਹਲਕੇ ਜਿਹੇ ਹੱਥਾਂ ਨਾਲ ਆਪਾਂ ਪ੍ਰੈਸ ਕਰ ਲੈਣੀ ਆ। ਆ ਦੇਖੋ ਜੀ, ਇੱਦਾਂ ਹੀ ਆਪਾਂ ਇੱਧਰ ਡਰਾ ਕਰ ਲੈਣਾ ਆਪਾਂ ਜਿਹੜਾ ਡਿਜ਼ਾਈਨ ਆਗਾ, ਇੱਧਰ ਡਰਾ ਕਰਕੇ ਹੁਣ ਆਪਾਂ ਇਸ ਦੇ ਉੱਪਰ ਲੈਸ ਲਗਾਵਾਂਗੇ। ਇੱਦਾਂ ਜੀ ਆਪਾਂ ਪ੍ਰਿੰਟਡ ਸੂਟਾਂ ਦੇ ਉੱਪਰ ਲੈਸ ਵਗੈਰਾ ਲਾ ਕੇ ਸੂਟਾਂ ਨੂੰ ਵਧੀਆ ਮਹਿੰਗੀ ਲੁੱਕ ਡਿਜ਼ਾਈਨਰ ਬਣਾ ਸਕਦੇ ਆਂਗੇ।
ਥੋੜ੍ਹੀ ਜਿਹੀ ਮਿਹਨਤ ਦੀ ਜ਼ਰੂਰਤ ਹੁੰਦੀ ਹੈ ਜੀ, ਸਿੰਪਲ ਜਿਹੇ ਸੂਟ ਆਪਣੇ ਡਿਜ਼ਾਈਨਰ ਸੂਟ ਤਿਆਰ ਹੋ ਜਾਂਦੇ ਨੇ। ਇਸ ਤਰ੍ਹਾਂ ਜੀ ਆਪਾਂ ਔਰੇਂਜ ਕਲਰ ਦੀ ਜਿਗ ਜੈਗ ਲੈਸ ਯੂਜ਼ ਕੀਤੀ ਹੈ ਲਗਾਉਣ ਦੇ ਲਈ। ਇਸ ਤਰ੍ਹਾਂ ਜੀ ਆਪਾਂ ਹਲਕੇ ਜਿਹੇ ਹੱਥਾਂ ਦੇ ਨਾਲ ਗੋਲਾਈ ਦੇ ਕੇ ਲੈਸ ਲਗਾ ਲੈਣੀ ਹੈਗੀ। ਲੈਸ ਲਗਾਉਣ ਟਾਈਮ ਜੀ ਆਪਾਂ ਬਿਲਕੁਲ ਵੀ ਕਾਹਲੀ ਨਹੀਂ ਕਰਨੀ ਹੈਗੀ, ਬਹੁਤ ਹੀ ਸਬਰ ਤੇ ਸੰਤੋਖ ਦੇ ਨਾਲ ਲਾਉਣੀ ਹੈਗੀ ਆਪਾਂ। ਇਸ ਤਰ੍ਹਾਂ ਜੀ ਹੱਥਾਂ ਦੇ ਨਾਲ ਆਪਾਂ ਕੱਪੜੇ ਦੇ ਵਲ ਵੀ ਕੱਢੀ ਜਾਣੇ ਨੇ, ਤਾਂ ਕਿ ਆਪਣੇ ਕਮੀਜ਼ ਦੇ ਵਿੱਚ ਵਲ ਨਾ ਪੈਣ, ਵੀ ਜਦੋਂ ਆਪਾਂ ਸਿਲਾਈ ਲਗਾਈਏ ਨੀਚੇ ਵਲ ਪੈ ਜਾਵੇ। ਤੁਸੀਂ ਚਾਹੋ ਤਾਂ ਨੀਚੇ ਨਿਊਜ਼ਪੇਪਰ ਵੀ ਧਰ ਸਕਦੇ ਹੋ ਵੀ ਕੱਪੜਾ ਖੜ੍ਹਾ ਰਹੇ, ਜਾਂ ਪੇਪਰ ਪੇਸਟਿੰਗ ਦੀ ਹੈਲਪ ਲੈ ਸਕਦੇ ਹੋ, ਪੇਪਰ ਪੇਸਟਿੰਗ ਧਰ ਸਕਦੇ ਹੋਗੇ। ਉਸ ਦੇ ਨਾਲ ਕੀ ਹੁੰਦਾ, ਜਿਹੜਾ ਕੱਪੜਾ ਗਾ ਉਹ ਸਖਤ ਜਿਹਾ ਹੋ ਕੇ ਵੀ ਹਿਲਦਾ ਨਹੀਂ ਹੈਗਾ ਫਿਰ ਉਹ। ਇਸ ਤਰ੍ਹਾਂ ਜੀ ਆਪਾਂ ਲੈਸ ਲਗਾ ਲੈਣੀ ਹੈਗੀ। ਇਹ ਸੂਟ ਦੇ ਉੱਪਰ ਤੁਸੀਂ ਪਿੰਕ ਲੈਸ ਵੀ ਯੂਜ਼ ਕਰ ਸਕਦੇ ਹੋ ਤੇ ਔਰੇਂਜ ਲੈਸ ਵੀ ਯੂਜ਼ ਕਰ ਸਕਦੇ ਹੋਗੇ। ਯੈਲੋ ਕਲਰ ਵੀ ਹੈਗਾ, ਯੈਲੋ ਕਲਰ ਥੋੜ੍ਹਾ ਜਿਹਾ ਇਹਦਾ ਲਾਈਟ ਹੈਗਾ, ਲੈਮਨ ਕਲਰ ਹੈਗਾ। ਤੁਸੀਂ ਇਹ ਜ਼ਿਆਦਾ ਕਲਰ ਇਹਦੇ ਵਿੱਚ ਆਹ ਵਾਲਾ ਪਿੰਕ ਤੇ ਔਰੇਂਜ ਜ਼ਿਆਦਾ ਜਚਣਗੇ, ਇਹ ਵਾਲੇ ਦੋਵੇਂ ਕਲਰ ਤੁਸੀਂ ਯੂਜ਼ ਕਰ ਸਕਦੇ ਹੋਗੇ। ਆ ਦੇਖੋ ਜੀ, ਆਪਣਾ ਨੈਕ ਹੋ ਗਿਆ ਰੈਡੀ। ਹੁਣ ਆਪਾਂ ਲੈਸ ਦੀ ਕਰ ਦੇਣੀ ਹੈਗੀ ਕਟਿੰਗ। ਆਪਾਂ ਇਸ ਦੇ ਉੱਪਰ ਸੈਂਟਰ 'ਚ ਬਟਨ ਵੀ ਯੂਜ਼ ਕਰਾਂਗੇ, ਬਟਨ ਵੀ ਲਗਾਵਾਂਗੇ ਤੇ ਉੱਪਰ ਜਿੱਥੇ ਆਪਾਂ ਕਟਾਮ ਬਣਾਇਆ ਉੱਥੇ ਆਪਾਂ ਵਾਈਟ ਕਲਰ ਦਾ ਮੋਤੀ ਲਗਾਵਾਂਗੇ। ਆਪਾਂ ਸੂਟ ਦੀ ਜਦੋਂ ਐਂਡ ਵਾਲੀ ਲੁੱਕ ਦਿਖਾਵਾਂਗੇ, ਉਦੋਂ ਤੁਹਾਨੂੰ ਬਟਨ ਲੱਗੇ ਹੋਏ ਤੇ ਮੋਤੀ ਲੱਗਿਆ ਹੋਇਆ ਦਿਖਾਵਾਂਗੇ। ਹੁਣ ਆਪਾਂ ਜੀ ਬੈਕ ਨੈਕ ਦੀ ਸਟਿਚਿੰਗ ਕਰਨੀ ਹੈਗੀ। ਬੈਕ ਨੈਕ ਤੇ ਆਪਾਂ ਰੇਵ ਲੀਰ ਲਾਉਣੀ ਹੈਗੀ। ਜਦੋਂ ਆਪਾਂ ਨਾ ਰੇਵ ਲੀਰ ਬੈਕ ਨੈਕ ਤੇ ਲਾਉਣੀ ਹੈਗੀ ਤਾਂ ਆਪਾਂ ਜਿਹੜੀ ਉੱਪਰਲੀ ਰੇਵ ਲੀਰ ਆ ਉਹਨੂੰ ਬਿਲਕੁਲ ਵੀ ਖਿੱਚਣਾ ਨਹੀਂ ਹੈਗਾ। ਜਿਹੜਾ ਨੀਚੇ ਵਾਲਾ ਕਮੀਜ਼ ਦਾ ਕੱਪੜਾ ਤੁਸੀਂ ਇਸ ਨੂੰ ਖਿੱਚ ਲਓ, ਇਸ ਨੂੰ ਵੀ ਜ਼ਿਆਦਾ ਨਹੀਂ ਖਿੱਚਣਾ। ਇਸ ਨੂੰ ਤੁਸੀਂ ਖਿੱਚ ਕੇ ਰੱਖੋ ਕੱਪੜੇ ਨੂੰ ਤੇ ਜਿਹੜੀ ਰੇਵ ਲੀਰ ਹੈ ਇਸ ਨੂੰ ਢਿੱਲੀ ਰੱਖ ਕੇ ਲਾਓ। ਤੁਹਾਡੀ ਰੇਵ ਲੀਰ 'ਚ ਜਦੋਂ ਤੁਸੀਂ ਤਰਪਾਈ ਕਰੋਗੇ ਗਲੇ 'ਚ ਬਹੁਤ ਹੀ ਸਫਾਈ ਦੇ ਨਾਲ ਲੱਗੂਗੀ। ਜਿੰਨੀ ਰੇਵ ਲੀਰ ਆਪਣੀ ਉੱਪਰਲੀ ਢਿੱਲੀ ਹੋਊਗੀ, ਉਨੀ ਹੀ ਆਪਣੀ ਗਲੇ 'ਚ ਸਫਾਈ ਆਉਂਦੀ ਹੈ ਜੀ। ਨੀਚੇ ਵਾਲੇ ਕਮੀਜ਼ ਵਾਲੇ ਕੱਪੜੇ ਨੂੰ ਤੁਸੀਂ ਹਲਕੇ ਹੱਥਾਂ ਨਾਲ ਖਿੱਚੋ, ਉਹਨੂੰ ਖਿੱਚ ਕੇ ਲਗਾਓ ਤੇ ਰੇਵ ਲੀਰ ਨੂੰ ਢਿੱਲੀ ਛੱਡ ਕੇ ਲਗਾਓ। ਇਹਦੇ ਉੱਪਰ ਆਪਾਂ ਟੌਪ ਸਟਿਚ ਲਗਾ ਲੈਣੀ ਹੈ। ਇਸ ਦੇ ਨਾਲ ਕੀ ਹੁੰਦਾ ਗਾ, ਨਾਲੇ ਤਾਂ ਆਪਣੇ ਗਲੇ ਦੀ ਮਜ਼ਬੂਤੀ ਹੋ ਜਾਂਦੀ ਹੈਗੀ ਤੇ ਬਾਕੀ ਜਦੋਂ ਆਪਾਂ ਤਰਪਾਈ ਕਰਨ ਖਾਤਰ ਗਲੇ ਨੂੰ ਫੋਲਡ ਕਰਦੇ ਹਾਂ ਤਾਂ ਬਹੁਤ ਹੀ ਆਸਾਨੀ ਦੇ ਨਾਲ ਫੋਲਡ ਹੋ ਜਾਂਦਾ ਗਾ। ਇਸ ਤਰ੍ਹਾਂ ਜੀ ਆਪਾਂ ਐਕਸਟਰਾ ਧਾਗੇ ਦੀ ਕਰ ਦੇਣੀ ਹੈਗੀ ਕਟਿੰਗ। ਹੁਣ ਜੀ ਆਪਾਂ ਪਲੇਟਸ ਪਾਵਾਂਗੇ। ਪਲੇਟਸ ਦੇ ਨੀਚੇ ਲਾਉਣ ਵਾਸਤੇ ਕੱਪੜਾ ਇੱਦਾਂ ਆਪਾਂ ਲੀਰਾਂ ਕੱਟ ਰੱਖੀਆਂ ਨੇ। ਆ ਦੇਖੋ, ਜਿੱਥੇ ਜਿੱਥੇ ਆਪਣੀਆਂ ਨਿਸ਼ਾਨੀਆਂ ਲਾਈਆਂ ਹੋਈਆਂ ਸੀ ਉਹਨਾਂ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਗਾ।
ਫੋਲਡ ਕਰਨ ਤੋਂ ਬਾਅਦ ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹ ਵਾਲੀ ਜਿਹੜੀ ਪੱਟੀ ਕੱਟੀ ਹੈ ਧਰ ਕੇ ਇਸ ਤਰ੍ਹਾਂ ਜੀ ਆਪਾਂ ਪਲੇਟਸ ਪਾਵਾਂਗੇ। ਜਦੋਂ ਆਪਾਂ ਪਲੇਟਸ ਪਾਉਣੀਆਂ ਸ਼ੁਰੂ ਕਰਨੀਆਂ ਨੇ, ਬਿਲਕੁਲ ਨਾਲ ਹੀ ਸ਼ੁਰੂ ਕਰਨੀਆਂ ਨੇ, ਬਿਲਕੁਲ ਵੀ ਡੂੰਘਾਈ ਨਹੀਂ ਦੇਣੀ ਹੈਗੀ। ਜਿਹੜੀ ਡੂੰਘਾਈ ਹੈਗੀ ਪਲੇਟਸ ਦੀ, ਉਹ ਆਪਾਂ ਸੈਂਟਰ 'ਚ ਜਾ ਕੇ ਦੇਣੀ ਹੁੰਦੀ ਹੈਗੀ। ਜੇ ਆਪਾਂ ਸ਼ੁਰੂ 'ਚ ਹੀ ਡੂੰਘਾਈ ਦੇ ਦਾਂਗੇ ਤਾਂ ਸਿੱਧੇ ਪਾਸੇ ਬੁਲਬੁਲਾ ਬਣ ਜੂਗਾ। ਉੱਥੇ ਬਿਲਕੁਲ ਡੂੰਘਾਈ ਨਹੀਂ ਦੇਣੀ, ਬਿਲਕੁਲ ਨਾਲ ਨਾਲ ਸਿਲਾਈ ਲਗਾਉਣੀ ਹੈਗੀ। ਅਤੇ ਜਿਹੜੀ ਡੂੰਘਾਈ ਆ ਉਹ ਦੇਖੋ ਸੈਂਟਰ 'ਚ ਜਿੱਥੇ ਆਪਾਂ ਮਾਰਕ ਕੀਤਾ, ਇੱਥੇ ਡੂੰਘਾਈ ਦੇਣੀ ਹੈਗੀ ਆਪਾਂ। ਆ ਦੇਖੋ, ਇੱਥੇ ਆਪਾਂ ਡੂੰਘਾਈ ਦੇਣੀ ਹੈ। ਇੱਥੇ ਵਧੀਆ ਡੂੰਘਾਈ ਦੇਵਾਂਗੇ ਤਾਂ ਆਪਣੀ ਫਿਟਿੰਗ ਬਹੁਤ ਹੀ ਸੋਹਣੀ ਬਣੂਗੀ। ਜਦੋਂ ਆਪਾਂ ਪਲੋਈ ਜਿੱਥੇ ਐਂਡ ਕਰਨਾ ਗਾ ਜਾਂ ਸ਼ੁਰੂ ਕਰਨਾ, ਉੱਥੇ ਆਪਾਂ ਬਿਲਕੁਲ ਹੀ ਨਾਲ ਹੀ ਉਤਾਰਨਾ ਅਤੇ ਇੱਥੇ ਸਿਲਾਈ ਹਲਕੀ ਜਿਹੀ 1 ਇੰਚ ਦੀ ਡਬਲ ਕਰ ਲਓ ਤਾਂ ਆਪਣੀ ਪਲੋਈ ਨੀਚਿਓਂ ਜਾਂ ਉੱਪਰੋਂ ਉੱਧੜਦੀ ਨਹੀਂ ਹੈਗੀ। ਹੁਣ ਆਪਾਂ ਧਾਗੇ ਦੀ ਕਰ ਦੇਣੀ ਆ ਕਟਿੰਗ। ਐਸੇ ਤਰ੍ਹਾਂ ਹੀ ਆਪਾਂ ਦੂਸਰੀ ਪਲੇਟ ਪਾ ਲੈਣੀ ਹੈਗੀ। ਦੇਖੋ, ਆਪਣੀ ਪਲੋਈ ਬਹੁਤ ਹੀ ਸਫਾਈ ਦੇ ਨਾਲ ਪਈ ਹੈਗੀ। ਐਸੇ ਤਰ੍ਹਾਂ ਹੀ ਹੁਣ ਜੀ ਆਪਾਂ ਦੂਸਰੀ ਪਲੇਟ ਪਾ ਲੈਣੀ ਹੈਗੀ। ਇਹਨੂੰ ਵੀ ਆਪਾਂ 1-1 ਇੰਚ ਡਬਲ ਕਰ ਦੇਣਾ, ਤੁਸੀਂ ਚਾਹੋ ਸਾਰੀ ਵੀ ਡਬਲ ਕਰ ਸਕਦੇ ਹੋ। ਦੇਖੋ, ਆਪਣਾ ਪਿਛਲਾ ਪੱਲਾ ਰੈਡੀ ਹੋ ਗਿਆ, ਪਲੇਟਸ ਵੀ ਪੈ ਗਈਆਂ, ਆਪਣਾ ਨੈਕ ਵੀ ਰੈਡੀ ਹੋ ਗਿਆ। ਹੁਣ ਆਪਾਂ ਅੱਗੇ ਵਾਲਾ ਫਰੰਟ ਵਾਲਾ ਪੱਲਾ ਰੈਡੀ ਕਰਾਂਗੇ। ਇਹਦਾ ਆਪਣਾ ਨੈਕ ਤਾਂ ਪਹਿਲਾਂ ਹੀ ਰੈਡੀ ਕੀਤਾ ਹੋਇਆ, ਹੁਣ ਆਪਾਂ ਇਸ ਦੀਆਂ ਪਲੇਟਸ ਪਾਵਾਂਗੇ। ਜਿੱਦਾਂ ਜੀ ਆਪਾਂ ਪਿਛਲੇ ਪਾਸੇ ਪਲੇਟਸ ਪਾਈਆਂ ਸੀ, ਉੱਦਾਂ ਹੀ ਆਪਾਂ ਅੱਗੇ ਵਾਲੇ ਪਾਸੇ ਪਲੇਟਸ ਪਾ ਲੈਣੀਆਂ ਨੇ। ਸੈਂਟਰ 'ਚ ਆ ਕੇ ਆਪਾਂ ਡੂੰਘਾਈ ਦੇਣੀ ਹੈਗੀ, ਆਲੇ ਦੁਆਲੇ ਆਪਾਂ ਬਿਲਕੁਲ ਡੂੰਘਾਈ ਨਹੀਂ ਦੇਣੀ ਹੈਗੀ ਅਤੇ ਪਲੇਟ ਵਾਲੀ ਸਿਲਾਈ ਜ਼ਰੂਰ ਆਪਾਂ 2 ਇੰਚ ਡਬਲ ਕਰਨੀ ਹੈਗੀ। ਇੱਦਾਂ ਹੀ ਜੀ ਆਪਾਂ ਸਾਈਡ ਵਾਲੀਆਂ ਪਲੇਟਸ ਪਾ ਲੈਣੀਆਂ ਨੇ। ਆ ਕੱਪੜਾ ਜੀ ਬਿਲਕੁਲ ਨਾਲ ਬਰਾਬਰ ਰੱਖਣਾ ਗਾ, ਇਹਦੇ ਵਿੱਚ ਵਾਧ ਘਾਟ ਨਹੀਂ ਕਰਨੀ ਹੈਗੀ, ਨਹੀਂ ਜਦੋਂ ਆਪਾਂ ਆਪਣੀ ਬਾਂਹ ਜੜਾਂਗੇ ਤਾਂ ਆਪਣੀ ਪ੍ਰੋਬਲਮ ਆਊਗੀ। ਆ ਦੇਖੋ, ਕੱਪੜਾ ਆਪਾਂ ਬਿਲਕੁਲ ਬਰਾਬਰ ਰੱਖਣਾ ਗਾ। ਐਸੇ ਤਰ੍ਹਾਂ ਹੀ ਜੀ ਆਪਾਂ ਸਾਈਡ ਵਾਲੀਆਂ ਪਲੇਟਸ ਪਾ ਲੈਣੀਆਂ ਨੇ। ਜਿੱਥੇ ਆਪਣੀ ਪਲੇਟ ਬੰਦ ਹੋਣੀ ਹੈਗੀ, ਖਤਮ ਹੋਣੀ ਹੈ, ਉੱਥੇ ਨਾਲ ਸਿਲਾਈ ਲਾਉਣੀ ਹੈਗੀ ਅਤੇ ਜਿਹੜੀ ਡੂੰਘਾਈ ਹੈਗੀ ਉਹ ਇੱਧਰ ਆ ਕੇ ਦੇਣੀ ਹੈਗੀ। ਐਸੇ ਤਰ੍ਹਾਂ ਹੀ ਜੀ ਆਪਾਂ ਦੂਜੇ ਪਾਸੇ ਪਾ ਲੈਣੀਆਂ ਨੇ ਪਲੇਟਸ। ਆ ਦੇਖੋ ਜੀ, ਆਪਣੀਆਂ ਪਲੇਟਸ ਪੈ ਗਈਆਂ। ਇੱਦਾਂ ਹੀ ਆਪਾਂ ਇੱਧਰਲੇ ਪਾਸੇ ਪਲੇਟਸ ਪਾ ਲੈਣੀਆਂ ਨੇ। ਬਿਲਕੁਲ ਵੀ ਆਪਣੇ ਦੇਖੋ ਬੁਲਬੁਲਾ ਨਹੀਂ ਬਣਦਾ ਹੈਗਾ, ਕੱਪੜਾ ਇਕੱਠਾ ਨਹੀਂ ਹੁੰਦਾ। ਜਿੱਥੇ ਆ ਐਂਡ ਹੁੰਦਾ, ਇੱਥੇ ਆਪਾਂ ਨਾਲ ਨਾਲ ਸਿਲਾਈ ਲਗਾਉਣੀ ਹੈਗੀ। ਹੁਣ ਆਪਾਂ ਜੀ ਆਪਣੀ ਮੋਢੇ ਵਾਲੀ ਕਹਿ ਲਓ ਚਾਹੇ ਤੀਰੇ ਵਾਲੀ ਕਹਿ ਲਓ, ਇਹ ਸਿਲਾਈ ਲਗਾਵਾਂਗੇ। ਆਪਣੇ ਦੋਵੇਂ ਪੱਲਿਆਂ ਨੂੰ ਆਪਾਂ ਆਪਸ 'ਚ ਜੋੜਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸਿਲਾਈ ਲਗਾ ਲੈਣੀ ਹੈਗੀ।
ਦੋਵੇਂ ਪੱਲੇ ਹੁਣ ਆਪਸ 'ਚ ਜੁੜ ਜਾਣਗੇ। ਦੋਵੇਂ ਪੱਲਿਆਂ ਨੂੰ ਆਪਾਂ ਆਪਸ 'ਚ ਜੋੜ ਲੈਣਾ ਗਾ। ਇੱਦਾਂ ਆਪਾਂ ਇਹ ਸਿਲਾਈ ਵੀ ਮੈਂ ਡਬਲ ਕੀਤੀ ਹੈਗੀ। ਇਹ ਇਸ ਤਰ੍ਹਾਂ ਮੋੜ ਕੇ ਜੀ ਇੱਦਾਂ ਤਰਪਾਈ ਹੋ ਜੂ। ਦੇਖੋ, ਬਹੁਤ ਹੀ ਸਫਾਈ ਦੇ ਨਾਲ ਆਪਣੀ ਸਿਲਾਈ ਲੱਗੀ ਹੈਗੀ। ਇੱਦਾਂ ਆਪਾਂ ਤਰਪਾਈ ਕਰਾਂਗੇ। ਹੁਣ ਜੀ ਆਪਾਂ ਫਿਟਿੰਗ ਵਾਲੀ ਸਿਲਾਈ, ਸਾਈਡ ਵਾਲੀ ਸਿਲਾਈ ਕਹਿ ਦਿੰਦੇ ਆ, ਉਹ ਲਾਵਾਂਗੇ। ਇੱਥੋਂ ਜੀ ਬਿਲਕੁਲ ਤਿਰਛੀ ਨਹੀਂ ਲੈ ਕੇ ਆਉਣੀ, ਦੇਖੋ, ਹਾਂ, ਇੱਦਾਂ ਸਿਲਾਈ ਲੈ ਕੇ ਆਉਣੀ ਹੈਗੀ ਇਹ। ਫਿਰ ਉਹਦੇ ਨਾਲ ਕੀ ਹੁੰਦਾ ਗਾ, ਆਪਣੀ ਫਿਟਿੰਗ 'ਚ ਬੁਲਬੁਲਾ ਨਹੀਂ ਬਣਦਾ ਹੈਗਾ। ਆ ਦੇਖੋ ਜੀ, ਆਪਾਂ ਸਾਈਡ ਵਾਲੀ ਸਿਲਾਈ ਲਾ ਲਈ। ਐਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਜੀ ਫਿਟਿੰਗ ਵਾਲੀ ਸਿਲਾਈ ਲਗਾ ਲੈਣੀ ਹੈਗੀ। ਫਿਟਿੰਗ ਵਾਲੀ ਸਿਲਾਈ ਕਹਿ ਲਓ, ਸਾਈਡ ਸਿਲਾਈ ਕਹਿ ਲਓ, ਇੱਦਾਂ ਹੀ ਆਪਾਂ ਜੀ ਇੱਧਰ ਲਗਾ ਲੈਣੀ ਹੈਗੀ। ਕੱਪੜੇ ਨੂੰ ਬਿਲਕੁਲ ਸਿੱਧਾ ਰੱਖਣਾ, ਜਿਹੜੇ ਕੋਈ ਵਲ ਵਗੈਰਾ ਹੁੰਦੇ ਨੇ ਉਹ ਆਪਾਂ ਨੂੰ ਹੱਥਾਂ ਦੇ ਨਾਲ ਪ੍ਰੈਸ ਕਰ ਕਰਕੇ ਨਾਲ ਹੁੰਦੇ ਕੱਢ ਲੈਣੇ ਚਾਹੀਦੇ ਨੇ। ਹੁਣ ਆਪਣੀ ਜੀ ਬਾਹਾਂ ਰੈਡੀ ਕਰਾਂਗੇ, ਆਪਣਾ ਬਾਕੀ ਕਮੀਜ਼ ਰੈਡੀ ਹੋ ਗਿਆ। ਬਾਹਾਂ 'ਤੇ ਆਪਾਂ ਪਾਈਪਿੰਗ ਲਗਾਉਣੀ ਆ, ਗੁੰਮ ਪਾਈਪਿੰਗ ਲਗਾਉਣੀ ਹੈਗੀ ਇੱਦਾਂ ਗੁੰਮ ਲੈਸ। ਇੱਦਾਂ ਜੀ ਲੈਸ ਰੱਖ ਕੇ ਇੱਦਾਂ ਉਹ ਕੱਪੜੇ ਨੂੰ ਉੱਪਰਲੇ ਪਾਸੇ ਆਪਾਂ ਫੋਲਡ ਕਰ ਲੈਣਾ ਗਾ। ਲੈਸ ਸਿੱਧੇ ਪਾਸੇ ਧਰਨੀ ਆ ਕਮੀਜ਼ ਬਾਹਾਂ ਦੇ, ਅਤੇ ਇੱਦਾਂ ਆਪਾਂ ਸਿਲਾਈ ਲਗਾ ਲੈਣੀ ਹੈਗੀ। ਜਿੰਨੀ ਆਪਣੀ ਮੂਹਰੀ ਆ ਉਨੀ ਕੁ ਆਪਾਂ ਲੈਸ ਲਾਵਾਂਗੇ, ਧੁਰ ਤੋਂ ਲੈ ਕੇ ਧੁਰ ਤੱਕ ਨਹੀਂ ਲਾਉਣੀ। ਇਹਦੇ ਨਾਲ ਕੀ ਹੁੰਦਾ, ਆਪਣੀ ਲੈਸ ਵੇਸਟ ਜਾਂਦੀ ਹੈਗੀ। ਦੇਖੋ, ਜਿੰਨੀ ਆਪਾਂ ਨੂੰ ਜ਼ਰੂਰਤ ਸੀ ਆਪਾਂ ਉੱਥੇ ਤੱਕ ਹੀ ਲੈਸ ਲਾਈ ਹੈ। ਜਿੰਨੀ ਆਪਣੀ ਮੂਹਰੀ ਬਣਾਉਣੀ ਸੀ ਬਾਂਹ ਦੀ, ਆਪਾਂ ਉੱਥੇ ਤੱਕ ਹੀ ਲੈਸ ਲਗਾਈ ਹੈਗੀ। ਹੁਣ ਆਪਾਂ ਐਕਸਟਰਾ ਧਾਗੇ ਦੀ ਕਰ ਦੇਣੀ ਹੈ ਜੀ ਕਟਿੰਗ। ਦੇਖੋ, ਆਪਣੇ ਲੈਸ ਲੱਗ ਗਈ, ਇਹਨੂੰ ਗੁੰਮ ਲੈਸ ਲਾਉਣੀ ਕਹਿੰਦੇ ਨੇ। ਇੱਦਾਂ ਗੁੰਮ ਲੈਸ ਲੱਗ ਜਾਂਦੀ ਹੈਗੀ। ਹੁਣ ਇੱਕ ਵਾਰ ਇੱਕ ਮਤਲਬ ਕਿ ਇੱਕ ਆਪਾਂ ਲਾਈਨ ਹੋਰ ਲਾਵਾਂਗੇ ਲੈਸ ਦੀ, ਇੱਦਾਂ ਉੱਪਰ ਧਰ ਕੇ ਇੱਕ ਲਾਈਨ ਹੋਰ ਲਾ ਲੈਣੀ ਹੈ ਲੈਸ ਦੀ। ਲੈਸ ਲਾਉਣ ਤੋਂ ਬਾਅਦ ਹੁਣ ਆਪਾਂ ਬਾਹਾਂ ਜੜਾਂਗੇ। ਦੇਖੋ, ਆਪਣੀਆਂ ਕਾਟਾਂ ਪਹਿਲਾਂ ਪਾਈਆਂ ਹੋਈਆਂ ਨੇ। ਆਹ ਆਪਣੀ ਜਿਹੜੀ ਉੱਪਰਲੀ ਟਿੱਚ ਬਟਨ ਵਾਲੀ ਪੱਟੀ ਹੁੰਦੀ ਆ, ਉਹ ਵੀ ਆਪਾਂ ਬਣਾ ਲਈ। ਇੱਦਾਂ ਮੂਹਰਲੀ ਕਾਟ ਮੂਹਰੇ ਰੱਖ ਕੇ, ਕਮੀਜ਼ ਦੀ ਬਾਂਹ ਦੀ ਵੀ ਮੂਹਰੇ ਰੱਖ ਕੇ, ਬਾਂਹ ਨੂੰ ਵਿੱਚ ਪਾ ਕੇ ਇੱਦਾਂ ਸਿਲਾਈ ਨਾਲ ਸਿਲਾਈ ਮਿਲਾ ਕੇ, ਆਹ ਦੇਖੋ, ਇੱਦਾਂ ਸਿਲਾਈ ਨਾਲ ਸਿਲਾਈ ਮਿਲਾ ਲੈਣੀ ਹੈਗੀ। ਮਿਲਾਉਣ ਤੋਂ ਬਾਅਦ ਫਿਰ ਆਪਾਂ ਇਸ ਦੇ ਉੱਪਰ ਸਿਲਾਈ ਲਗਾਉਣੀ ਹੈਗੀ।
ਜਿੱਦਾਂ ਤੁਹਾਨੂੰ ਆਪਾਂ ਕਟਿੰਗ ਇਹਦੀ ਪਹਿਲਾਂ ਵੀਡੀਓ ਪਾਈ ਹੋਈ ਆ ਕਟਿੰਗ ਦੀ, ਉਹਦੇ ਵਿੱਚ ਜਿੱਦਾਂ ਆਪਾਂ ਬਾਂਹ ਦਾ ਮੋਢਾ ਤੇ ਕਮੀਜ਼ ਦਾ ਮੋਢਾ ਦੱਸਿਆ ਸੀਗਾ ਵੀ ਇੱਦਾਂ ਮਿਣ ਕੇ ਇੰਨੇ ਨਾਪ ਦਾ ਕੱਟਣਾ। ਜੇ ਇਸ ਤਰ੍ਹਾਂ ਆਪਾਂ ਕੱਟਾਂਗੇ ਤਾਂ ਕਦੇ ਵੀ ਜਦੋਂ ਆਪਾਂ ਬਾਂਹ ਨੂੰ ਜੜਾਂਗੇ, ਆਪਣੀ ਬਾਂਹ 'ਚ ਵਲ ਨਹੀਂ ਪੈਣਗੇ। ਤੁਹਾਨੂੰ ਕਟਿੰਗ ਵਾਲੀ ਵੀਡੀਓ 'ਚ ਮੇਰਾ ਦਿਖਾਇਆ ਹੋਇਆ ਵੀ ਇਸ ਤਰ੍ਹਾਂ ਆਪਾਂ ਬਾਂਹ ਦੀ ਤੇ ਮੋਢੇ ਦੀ ਕਟਿੰਗ ਕਰਨੀ ਆ। ਤੁਸੀਂ ਦੇਖਿਓ, ਬਿਲਕੁਲ ਵੀ ਨਾ ਤਾਂ ਬਾਂਹ ਦਾ ਕੱਪੜਾ ਵਧੇ ਘਟੇ ਤੇ ਨਾ ਹੀ ਵਲ ਪੈਣ, ਬਿਲਕੁਲ ਕੱਪੜਾ ਪੂਰਾ ਆਉਂਦਾ ਗਾ। ਆਹ ਕੱਪੜੇ ਨੂੰ ਜੇ ਇੱਦਾਂ ਫੋਲਡ ਕਰਕੇ ਆਹ ਵਾਲੀ ਪੱਟੀ ਰੱਖ ਲੈਣੀ ਆ ਆਪਾਂ ਇੱਥੇ। ਇਹ ਵਾਲੀ ਪੱਟੀ ਆਪਾਂ ਨੂੰ ਮੋਢੇ ਤੇ ਜ਼ਰੂਰ ਬਾਂਹ 'ਚ ਅਟੈਚ ਕਰਨੀ ਚਾਹੀਦੀ ਹੈਗੀ। ਆ ਦੇਖੋ ਜੀ, ਆਪਣੀ ਬਾਂਹ ਦਾ ਤੇ ਕਮੀਜ਼ ਵਾਲੇ ਮੋਢੇ ਦਾ ਤੇ ਬਾਂਹ ਦਾ ਕੱਪੜਾ ਪੂਰਾ ਵਧੀਆ ਆਇਆ ਹੈਗਾ, ਕੋਈ ਵਧਿਆ ਘਟਿਆ ਨਹੀਂ ਹੈਗਾ। ਆਹ ਵਾਲੇ ਕੱਪੜੇ ਨੂੰ ਇਹ ਐਦਾਂ ਫੋਲਡ ਕਰਨਾ ਆਪਾਂ ਤੇ ਆ ਨੀਚੇ ਵਾਲੇ ਨੂੰ ਵੀ ਐਦਾਂ ਫੋਲਡ ਕਰ ਲੈਣਾ। ਫੋਲਡ ਕਰਕੇ ਫਿਰ ਸਿਲਾਈ ਲਗਾਉਣੀ ਹੈਗੀ। ਮੈਨੂੰ ਆਦਤ ਆ ਜੀ, ਮੈਂ ਸੂਟ ਤੇ ਸਿਲਾਈ ਡਬਲ ਕਰਦੀ ਹੁੰਦੀ ਆ। ਤੁਸੀਂ ਚਾਹੋ ਤੁਸੀਂ ਵੀ ਡਬਲ ਕਰ ਸਕਦੇ ਹੋ ਇਸ ਤਰ੍ਹਾਂ ਜੀ ਸਿਲਾਈ, ਜੇ ਉਹ ਵੀ ਤੁਹਾਡੀ ਇੱਛਾ ਤਾਂ ਡਬਲ ਕਰਨੀ ਹੈਗੀ, ਨਹੀਂ ਸਿੰਗਲ ਸਿਲਾਈ ਨਾਲ ਵੀ ਸਰ ਜਾਂਦਾ ਜੀ। ਐਕਸਟਰਾ ਧਾਗੇ ਦੀ ਕਰ ਦੇਣੀ ਆ ਕਟਿੰਗ। ਦੇਖੋ, ਆਪਣੀ ਕਮੀਜ਼ ਵਿੱਚ ਬਿਲਕੁਲ ਵੀ ਵਲ ਨਹੀਂ ਪਏ। ਆਹ ਆਪਣੀ ਜੀ ਪੱਟੀ ਲੱਗ ਗਈ। ਹੁਣ ਆਪਾਂ ਜੀ ਕਮੀਜ਼ ਦੇ ਚਾਕਾਂ ਤੇ ਪਾਈਪਿੰਗ ਲਗਾਵਾਂਗੇ। ਆ ਦੇਖੋ, ਇਸ ਤਰ੍ਹਾਂ ਰੱਖਣਾ ਕੱਪੜੇ ਨੂੰ। ਤੁਹਾਨੂੰ ਦਿਖਾਉਣੇ ਆ ਚੰਗੀ ਤਰ੍ਹਾਂ ਵੀ ਜੋ ਤੁਸੀਂ ਕਮੀਜ਼ ਨੂੰ ਸਿਲਾਈ ਕਰੋ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਇੱਦਾਂ ਲੈਸ ਰੱਖਣੀ ਆ, ਲੈਸ ਰੱਖ ਕੇ ਇਹਨੂੰ ਇਹ ਇੱਦਾਂ ਫੋਲਡ ਕਰ ਲੈਣਾ ਗਾ। ਇੱਦਾਂ ਫੋਲਡ ਕਰਕੇ ਇੱਦਾਂ ਹੀ ਪਾਈਪਿੰਗ ਲੱਗ ਜਾਂਦੀ ਹੈ, ਇੱਦਾਂ ਹੀ ਲੈਸ ਲੱਗ ਜਾਂਦੀ ਹੈਗੀ। ਫਿਰ ਇਸ ਉੱਪਰ ਆਪਾਂ ਸਿਲਾਈ ਲਗਾ ਲੈਣੀ ਹੈਗੀ। ਇਹਨੂੰ ਕਹਿੰਦੇ ਨੇ ਜੀ ਗੁੰਮ ਪਾਈਪਿੰਗ ਜਾਂ ਗੁੰਮ ਲੈਸ ਲਗਾਉਣਾ। ਜੇ ਤੁਸੀਂ ਪਾਈਪਿੰਗ ਯੂਜ਼ ਕਰਨੀ ਹੈ, ਇਹਦੀ ਜਗ੍ਹਾ ਤੁਸੀਂ ਪਾਈਪਿੰਗ ਯੂਜ਼ ਕਰਨੀ ਆ ਤਾਂ ਵੀ ਐਸੇ ਤਰ੍ਹਾਂ ਹੀ ਲਗਾ ਸਕਦੇ ਹੋਗੇ। ਆਪਾਂ ਚਾਕਾਂ ਦੇ ਚਾਰੇ ਪਾਸੇ ਲੈਸ ਲਾਵਾਂਗੇ ਜੀ, ਨੀਚੇ ਘੇਰੇ ਤੇ ਵੀ ਲਾਵਾਂਗੇ ਤੇ ਚਾਕਾਂ ਤੇ ਵੀ ਲਾਵਾਂਗੇ। ਇਸ ਤਰ੍ਹਾਂ ਜੀ ਹੌਲੀ ਹੌਲੀ ਆਪਾਂ ਸਿਲਾਈ ਲਗਾ ਲੈਣੀ ਹੈਗੀ। ਆ ਦੇਖੋ ਜੀ, ਆਪਣਾ ਕੱਟ ਲਾਇਆ ਹੋਇਆ ਜਿੰਨਾ ਆਪੇ ਲੰਬਾਈ ਰੱਖਣੀ ਹੈਗੀ। ਇਹ ਇੱਥੇ ਲਿਆ ਕੇ ਆਪਾਂ ਲੈਸ ਫੋਲਡ ਕਰ ਦੇਣੀ ਆ, ਆਪਾਂ ਲੈਸ ਕੱਟਣੀ ਨਹੀਂ ਹੈਗੀ। ਆਪਾਂ ਇੱਕ ਹੀ ਸਿਲਾਈ ਦੇ ਨਾਲ ਇੱਕ ਵਾਰ 'ਚ ਹੀ ਸਾਰੇ ਲੈਸ ਲਗਾ ਦੇਣੀ ਹੈਗੀ। ਤੁਸੀਂ ਧਿਆਨ ਨਾਲ ਦੇਖੋਗੇ ਤਾਂ ਪਹਿਲੀ ਵਾਰ 'ਚ ਹੀ ਸਿੱਖ ਜਾਵੋਗੇ ਵੀ ਘੇਰੇ ਤੇ ਤੇ ਚਾਕਾਂ ਤੇ ਇਕੱਠੀ ਲੈਸ ਕਿਵੇਂ ਲਗਾਉਣੀ ਹੈਗੀ। ਇਹ ਇੱਥੇ ਲਿਆ ਕੇ, ਹਾਂਜੀ, ਆਪਾਂ ਅੱਗੇ ਲੈਸ ਨਹੀਂ ਲੈ ਕੇ ਜਾਣੀ, ਸਿਰਫ ਸਿਲਾਈ ਲੈ ਕੇ ਜਾਣੀ ਹੈਗੀ।
ਐਕਸਟਰਾ ਧਾਗੇ ਦੀ ਕਰ ਦੇਣੀ ਆ ਕਟਿੰਗ, ਇਹਨੂੰ ਫੋਲਡ ਕਰ ਲੈਣਾਗਾ। ਫੋਲਡ ਕਰਕੇ ਇਹ ਇੱਦਾਂ ਰੱਖ ਲੈਣਾਗਾ ਲੈਸ ਦੇ ਉੱਪਰ। ਇਹ ਹਾਂਜੀ ਰੱਖ ਕੇ ਹੁਣ ਆਪਾਂ ਦੁਬਾਰਾ ਸਿਲਾਈ ਲਗਾਉਣੀ ਹੈਗੀ। ਇਹ ਸਿਲਾਈ ਨੂੰ ਆਪਾਂ ਲੈਸ ਨੂੰ ਜਿੰਨੀ ਆਪਾਂ ਨੂੰ ਚਾਹੀਦੀ ਆ ਉਨੀ ਲੈਸ ਬਾਹਰ ਰੱਖ ਲੈਣੀ ਹੈਗੀ। ਆਪਾਂ ਇਸ ਦੇ ਉੱਪਰ ਵੀ ਸਿਲਾਈ ਲਗਾ ਲੈਣੀ ਆ। ਐਸੇ ਤਰ੍ਹਾਂ ਹੀ ਜੇ ਤੁਸੀਂ ਲੈਸ ਦੀ ਜਗ੍ਹਾ ਪਾਈਪਿੰਗ ਯੂਜ਼ ਕਰਨੀ ਆ, ਉਹ ਵੀ ਐਸੇ ਤਰ੍ਹਾਂ ਹੀ ਲੱਗ ਜਾਂਦੀ ਹੁੰਦੀ ਹੈਗੀ। ਹੁਣ ਆ ਦੇਖੋ, ਘੇਰੇ ਦੇ ਐਂਡ ਤੱਕ ਆ ਗਈ ਸਿਲਾਈ। ਹੁਣ ਇੱਥੋਂ ਚਾਕ ਕਿੰਨੀ ਨੂੰ ਚਲੀ ਜਾਊਗੀ ਲੈਸ। ਲੈਸ ਆਪਾਂ ਇੱਥੇ ਮੋੜ ਕੇ ਛੱਡ ਦੇਣੀ ਹੈ ਤੇ ਸਿਲਾਈ ਅੱਗੇ ਲੈ ਜਾਣੀ ਹੈਗੀ। ਇੱਥੋਂ ਕੱਪੜੇ ਨੂੰ ਕਰ ਲੈਣਾ ਆਪਾਂ ਪਹਿਲਾਂ ਵਾਂਗੂ ਫੋਲਡ। ਇਸ ਤਰ੍ਹਾਂ ਫੋਲਡ ਕਰਕੇ ਨੀਚੇ ਤੋਂ ਸਿਲਾਈ ਫੇਰ ਆਪਾਂ ਸ਼ੁਰੂ ਕਰ ਲੈਣੀ ਹੈਗੀ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਕਮੀਜ਼ ਦੀ ਸਟਿਚਿੰਗ ਹੋ ਗਈ ਪੂਰੀ। ਹੁਣ ਆਪਾਂ ਤੁਹਾਨੂੰ ਇਸ ਦੀ ਲੁੱਕ ਦਿਖਾਉਣੇ ਆ।
ਹਾਂਜੀ, ਆ ਦੇਖੋ ਜੀ, ਆਪਣਾ ਸੂਟ ਰੈਡੀ ਹੋ ਗਿਆ। ਆਪਾਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਨੈਕ ਤੇ ਇੱਥੇ ਵਾਈਟ ਮੋਤੀ ਯੂਜ਼ ਕਰਾਂਗੇ। ਵਾਈਟ ਮੋਤੀ ਯੂਜ਼ ਕੀਤਾ, ਬਟਨ ਲਾਏ ਨੇ, ਆਹ ਆਪਣਾ ਨੈਕ ਰੈਡੀ ਕੀਤਾ ਆਪਾਂ। ਆਹ ਕੀਤੀਆਂ ਨੇ ਦੇਖੋ ਜੀ ਆਪਾਂ ਬਾਹਾਂ ਰੈਡੀ, ਇੱਧਰ ਬਾਹਾਂ ਨੇ ਤੇ ਆਪਾਂ ਚਾਰੇ ਪਾਸੇ ਘੇਰੇ ਤੇ ਤੇ ਚਾਕਾਂ ਤੇ ਲੈਸ ਲਗਾਈ ਹੈਗੀ। ਆਹ ਦੇਖ ਸਕਦੇ ਹੋ ਜੀ, ਆਪਣਾ ਸੂਟ ਰੈਡੀ ਹੈਗਾ। ਤੇ ਆਹ ਵਾਲਾ ਕੀਤੀ ਆਪਾਂ ਇਹਦੇ ਨਾਲ ਸਲਵਾਰ ਰੈਡੀ 9 ਇੰਚ ਦੀ ਜੀ, ਪੌਂਚਾ ਰੈਡੀ ਕੀਤਾ ਹੈਗਾ ਬਰੀਕ ਬੁਕਰਮ ਪਾ ਕੇ। ਅੱਜ ਕੱਲ੍ਹ ਇਹਦਾ ਟ੍ਰੈਂਡ ਹੈਗਾ, ਮੂਹਰੀ ਹੁਣ ਵੱਡੀ ਪਾਉਂਦੇ ਨੇ। ਪੌਂਚਾ ਆਪਾਂ 9 ਇੰਚ ਦਾ ਰੈਡੀ ਕੀਤਾ, ਆਪਣਾ ਸੂਟ ਰੈਡੀ ਕੀਤਾ ਜੀ, ਦੇਖ ਸਕਦੇ ਹੋਗੇ। ਜੇ ਤੁਹਾਨੂੰ ਇਹੋ ਜਿਹੀਆਂ ਵੀਡੀਓ ਹੋਰ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਸੂਟ ਦਾ ਡਿਜ਼ਾਈਨ ਵਧੀਆ ਲੱਗਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।